ਅਸੀਂ ਆਏ ਸੀ ਕਿਉਂਕਿ ਪਤਾ ਲੱਗਿਆ ਕਿ ਮਕੌੜਾ ਪੱਤਣ 'ਚ ਜੋ ਹੈ ਕਾਫੀ ਪ੍ਰੋਬਲਮ ਆ ਗਈ ਹੈ, ਬ੍ਰੀਚ ਹੋ ਗਿਆ ਹੈ। ਬਟ ਸਮਹਾਉ ਜੋ ਹੈ ਜਿੰਨਾ ਕਿ ਕੈਪੈਸਿਟੀ ਇਹਦੀ ਸੀ, ਉਹਦੇ ਕੈਪੈਸਿਟੀ ਤੋਂ ਜ਼ਿਆਦਾ ਬਾਰਿਸ਼ ਹੋਣ ਕਰਕੇ, ਕਿਉਂਕਿ ਇੱਕ ਨੈਚੁਰਲ ਫਲੋ ਸੀ, ਉਹਦੇ ਕਰਕੇ ਬ੍ਰੀਚ ਹੋਇਆ। ਉਹ ਬ੍ਰੀਚ ਨੂੰ ਪਲੱਗ ਕੀਤਾ ਜਾ ਰਿਹਾ ਹੈ ਤੇ ਪਾਣੀ ਵੀ ਹੁਣ ਰਿਸੀਡ ਕਰ ਗਿਆ ਹੈ। ਫੋਰਚੂਨੇਟਲੀ ਜੋ ਹੈ ਫਸਲ ਦਾ ਵੀ ਬਚਾਅ ਹੋ ਗਿਆ ਹੈ ਤੇ ਪਿੰਡਾਂ ਦੇ ਵਿੱਚ ਵੀ ਜੋ ਹੈ ਜੋ ਮੇਜਰ ਜੋ ਉਹਦਾ ਡਰ ਸੀ, ਉਹ ਵੀ ਹੁਣ ਡਰ ਦੂਰ ਹੋ ਗਿਆ ਹੈ। ਜੇਕਰ 2-3 ਦਿਨ ਜੋ ਹੈ ਬਾਰਿਸ਼ ਠੀਕ ਠਾਕ ਕੰਟਰੋਲ ਹੋ ਜਾਂਦੀ ਹੈ ਜਾਂ ਬਾਰਿਸ਼ ਜੋ ਹੈ ਨਹੀਂ ਹੁੰਦਾ, ਅਦਰਵਾਈਜ਼ ਮੌਨਸੂਨ ਦਾ ਜੋ ਹੈ ਜੋ ਪ੍ਰੈਡਿਕਸ਼ਨ ਹੈ, ਉਹਦੇ ਅਨੁਸਾਰ 2-3 ਦਿਨ ਬਾਰਿਸ਼ ਇੰਡੀਕੇਟ ਕੀਤਾ ਗਿਆ, ਬਟ ਬਾਰਿਸ਼ ਜੇਕਰ ਠੀਕ ਠਾਕ ਰਹਿ ਜਾਂਦਾ ਹੈ ਤਾਂ ਪੂਰੀ ਸਾਨੂੰ ਉਮੀਦ ਹੈ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਨੁਕਸਾਨ ਦਾ ਸਾਹਮਣਾ ਨਹੀਂ ਕਰਨਾ ਪਏਗਾ। ਸੋ ਹੁਣ ਤਾਂ ਜੋ ਹੈ ਕਾਫੀ ਹਾਲਾਤ ਠੀਕ ਹੈ।
ਸਰ, ਤੁਸੀਂ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਪਬਲਿਕ ਨੂੰ ਅਪੀਲ ਮੈਂ ਇਹੀ ਕਰਨਾ ਚਾਹਾਂਗਾ ਕਿ ਜੇ ਪੂਰੀ ਪ੍ਰਸ਼ਾਸਨ ਜੋ ਹੈ ਲੱਗੀ ਹੋਈ ਹੈ ਉਹਨਾਂ ਦੀ ਹੈਲਪ ਦੇ ਵਿੱਚ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਲੱਗੀ ਹੋਈ ਹੈ, ਸਟੇਟ ਐਡਮਿਨਿਸਟ੍ਰੇਸ਼ਨ ਲੱਗੀ ਹੋਈ ਹੈ, ਸਾਰੀ ਜੋ ਹੈ ਜਿੰਨਾ ਕੁ ਹੋ ਸਕਦਾ ਹੈ ਸਾਰਾ ਸਭ ਕੁਝ ਉਹਨਾਂ ਦੇ ਏਡ 'ਚ ਲੱਗਿਆ ਹੋਇਆ ਹੈ। ਪਬਲਿਕ ਨੂੰ ਇਹੀ ਹੈ ਕਿ ਜੋ ਸਟੇਟ ਪ੍ਰਸ਼ਾਸਨ ਵੱਲੋਂ ਕੋਈ ਇਸ ਤਰ੍ਹਾਂ ਦੀ ਹਿਦਾਇਤ ਆਂਦੀ ਹੈ ਜਾਂ ਉਹਨਾਂ ਨੂੰ ਜੋ ਐਡਵਾਈਸ ਕੀਤਾ ਜਾਂਦਾ ਹੈ, ਉਹ ਐਡਵਾਈਸ ਨੂੰ ਮੰਨ ਲੈਣ ਔਰ ਮੰਨ ਕਰਕੇ ਸਾਡੀ ਸਭ ਤੋਂ ਜ਼ਿਆਦਾ ਜ਼ਰੂਰੀ ਇਹ ਹੈ ਕਿ ਕਿਸੇ ਤਰ੍ਹਾਂ ਦਾ ਕਿਸੇ ਨੂੰ ਜਾਨੀ ਮਾਲ ਦਾ ਕੋਈ ਨੁਕਸਾਨ ਨਾ ਹੋਵੇ। ਔਰ ਬਾਕੀ ਤਾਂ ਜੋ ਹੈ ਇਹ ਬਾਰਿਸ਼ ਜਿਹੜੀ ਹੋ ਰਹੀ ਹੈ, ਇਹ ਕੁਦਰਤ ਦਾ ਹੈ, ਇਹਦੇ 'ਚ ਕਿਸੇ ਦਾ ਕੰਟਰੋਲ ਹੁੰਦਾ ਨਹੀਂ। ਤੇ ਹੁਣ ਰਹਿ ਗਿਆ ਕਿ ਬਾਰਿਸ਼ ਹੋ ਰਹੀ ਹੈ, ਪਾਣੀ ਆ ਰਿਹਾ ਹੈ, ਉਹਨਾਂ ਨੂੰ ਉਸ ਤੋਂ ਜੋ ਹੈ ਜੋ ਵੀ ਪ੍ਰੋਟੈਕਸ਼ਨ ਮੈਕੈਨਿਜ਼ਮ ਸਰਕਾਰ ਵੱਲੋਂ ਜੋ ਹੈ ਇਨਸ਼ੋਰ ਕਰਨਾ ਹੈ, ਉਹ ਸਾਰੀ ਅਸੀਂ ਇਨਸ਼ੋਰ ਕਰਾਂਗੇ।
Thank you.
ਅਸੀਂ ਆਏ ਸੀ ਕਿਉਂਕਿ ਪਤਾ ਲੱਗਿਆ ਕਿ ਮਕੌੜਾ ਪੱਤਣ 'ਚ ਜੋ ਹੈ ਕਾਫੀ ਪ੍ਰੋਬਲਮ ਆ ਗਈ ਹੈ, ਬ੍ਰੀਚ ਹੋ ਗਿਆ ਹੈ। ਬਟ ਸਮਹਾਉ ਜੋ ਹੈ ਜਿੰਨਾ ਕਿ ਕੈਪੈਸਿਟੀ ਇਹਦੀ ਸੀ, ਉਹਦੇ ਕੈਪੈਸਿਟੀ ਤੋਂ ਜ਼ਿਆਦਾ ਬਾਰਿਸ਼ ਹੋਣ ਕਰਕੇ, ਕਿਉਂਕਿ ਇੱਕ ਨੈਚੁਰਲ ਫਲੋ ਸੀ, ਉਹਦੇ ਕਰਕੇ ਬ੍ਰੀਚ ਹੋਇਆ। ਉਹ ਬ੍ਰੀਚ ਨੂੰ ਪਲੱਗ ਕੀਤਾ ਜਾ ਰਿਹਾ ਹੈ ਤੇ ਪਾਣੀ ਵੀ ਹੁਣ ਰਿਸੀਡ ਕਰ ਗਿਆ ਹੈ। ਫੋਰਚੂਨੇਟਲੀ ਜੋ ਹੈ ਫਸਲ ਦਾ ਵੀ ਬਚਾਅ ਹੋ ਗਿਆ ਹੈ ਤੇ ਪਿੰਡਾਂ ਦੇ ਵਿੱਚ ਵੀ ਜੋ ਹੈ ਜੋ ਮੇਜਰ ਜੋ ਉਹਦਾ ਡਰ ਸੀ, ਉਹ ਵੀ ਹੁਣ ਡਰ ਦੂਰ ਹੋ ਗਿਆ ਹੈ। ਜੇਕਰ 2-3 ਦਿਨ ਜੋ ਹੈ ਬਾਰਿਸ਼ ਠੀਕ ਠਾਕ ਕੰਟਰੋਲ ਹੋ ਜਾਂਦੀ ਹੈ ਜਦ ਬਾਰਿਸ਼ ਜੋ ਹੈ ਨਹੀਂ ਹੁੰਦਾ। ਅਦਰਵਾਈਜ਼ ਮੌਨਸੂਨ ਦਾ ਜੋ ਹੈ ਜੋ ਪ੍ਰੈਡਿਕਸ਼ਨ ਹੈ, ਉਹਦੇ ਅਨੁਸਾਰ 2-3 ਦਿਨ ਬਾਰਿਸ਼ ਇੰਡੀਕੇਟ ਕੀਤਾ ਗਿਆ, ਬਟ ਬਾਰਿਸ਼ ਜੇਕਰ ਠੀਕ ਠਾਕ ਰਹਿ ਜਾਂਦਾ ਹੈ ਤਾਂ ਪੂਰੀ ਸਾਨੂੰ ਉਮੀਦ ਹੈ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਨੁਕਸਾਨ ਦਾ ਸਾਹਮਣਾ ਨਹੀਂ ਕਰਨਾ ਪਏਗਾ। ਸੋ ਹੁਣ ਤਾਂ ਜੋ ਹੈ ਕਾਫੀ ਹਾਲਾਤ ਠੀਕ ਹੈ।
ਸਰ, ਤੁਸੀਂ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਪਬਲਿਕ ਨੂੰ ਅਪੀਲ ਮੈਂ ਇਹੀ ਕਰਨਾ ਚਾਹਾਂਗਾ ਕਿ ਜੇ ਪੂਰੀ ਪ੍ਰਸ਼ਾਸਨ ਜੋ ਹੈ ਲੱਗੀ ਹੋਈ ਹੈ ਉਹਨਾਂ ਦੀ ਹੈਲਪ ਦੇ ਵਿੱਚ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਲੱਗੀ ਹੋਈ ਹੈ, ਸਟੇਟ ਐਡਮਿਨਿਸਟ੍ਰੇਸ਼ਨ ਲੱਗੀ ਹੋਈ ਹੈ, ਸਾਰੀ ਜੋ ਹੈ ਜਿੰਨਾ ਕੁ ਹੋ ਸਕਦਾ ਹੈ ਸਾਰਾ ਸਭ ਕੁਝ ਉਹਨਾਂ ਦੇ ਏਡ 'ਚ ਲੱਗਿਆ ਹੋਇਆ ਹੈ। ਪਬਲਿਕ ਨੂੰ ਇਹੀ ਹੈ ਕਿ ਜੋ ਸਟੇਟ ਪ੍ਰਸ਼ਾਸਨ ਵੱਲੋਂ ਕੋਈ ਇਸ ਤਰ੍ਹਾਂ ਦੀ ਹਿਦਾਇਤ ਆਂਦੀ ਹੈ ਜਾਂ ਉਹਨਾਂ ਨੂੰ ਜੋ ਐਡਵਾਈਸ ਕੀਤਾ ਜਾਂਦਾ ਹੈ, ਉਹ ਐਡਵਾਈਸ ਨੂੰ ਮੰਨ ਲੈਣ ਔਰ ਮੰਨ ਕਰਕੇ ਸਾਡੀ ਸਭ ਤੋਂ ਜ਼ਿਆਦਾ ਜ਼ਰੂਰੀ ਇਹ ਹੈ ਕਿ ਕਿਸੇ ਤਰ੍ਹਾਂ ਦਾ ਕਿਸੇ ਨੂੰ ਜਾਨੀ ਮਾਲ ਦਾ ਕੋਈ ਨੁਕਸਾਨ ਨਾ ਹੋਵੇ। ਔਰ ਬਾਕੀ ਤਾਂ ਜੋ ਹੈ ਇਹ ਬਾਰਿਸ਼ ਜਿਹੜੀ ਹੋ ਰਹੀ ਹੈ, ਇਹ ਕੁਦਰਤ ਦਾ ਹੈ, ਇਹਦੇ 'ਚ ਕਿਸੇ ਦਾ ਕੰਟਰੋਲ ਹੁੰਦਾ ਨਹੀਂ। ਤੇ ਹੁਣ ਰਹਿ ਗਿਆ ਕਿ ਬਾਰਿਸ਼ ਹੋ ਰਹੀ ਹੈ, ਪਾਣੀ ਆ ਰਿਹਾ ਹੈ, ਉਹਨਾਂ ਨੂੰ ਉਸ ਤੋਂ ਜੋ ਹੈ ਜੋ ਵੀ ਪ੍ਰੋਟੈਕਸ਼ਨ ਮੈਕੈਨਿਜ਼ਮ ਸਰਕਾਰ ਵੱਲੋਂ ਜੋ ਹੈ ਇਨਸ਼ੋਰ ਕਰਨਾ ਹੈ, ਉਹ ਸਾਰੀ ਅਸੀਂ ਇਨਸ਼ੋਰ ਕਰਾਂਗੇ।
Thank you, thank you.